ਤੇ ਸਰਪੰਚ ਸਾਹਿਬ ਨੇ ਆਪ ਖੁਦ ਫੋਨ ਲਾ ਕੇ ਅ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਵੀ ਤੁਸੀਂ ਆਓ ਇੱਥੇ ਡਿਸਪੂਟ ਜਿਹੜਾ ਵਾ ਜੜਾ ਵੱਧਾ ਜਾ ਰਿਹਾ ਵਾ ਜਦੋਂ ਪ੍ਰਸ਼ਾਸਨ ਆਇਆ ਵਾ ਤੇ ਕੁਲਦੀਪ ਸਿੰਘ ਜਿਹੜਾ ਸਰਪੰਚ ਉਹ ਆਪਣੇ ਘਰ ਬਕਾਇਦਾ ਇ ਚੌਂਕ ਦੇ ਵਿੱਚ ਖੜੇ ਸੀਗੇ ਉਹ ਜਿੱਥੇ ਡਿਸਪੂਟ ਹੁੰਦਾ ਵਾ ਲੜਾਈ ਹੁੰਦੀ ਭਈ ਉਹ ਹੋਰ ਜਗ੍ਹਾ ਸੀਗੀ ਜਿਹੜੀ ਇਹ ਮੁਲਾਜ਼ਮ ਸਾਹਿਬ ਕਹਿੰਦੇ ਆ ਵੀ ਕੁਲਦੀਪ ਸਿੰਘ ਸਰਪੰਚ ਨੇ ਜਿਹੜਾ ਗੋਲੀ ਚਲਾਈ ਉਹਨਾਂ ਤੇ ਹਨਾ ਦੇਖੋ ਉਹ ਬੰਦੇ ਜਿਹੜੇ ਬੰਦੇ ਨੇ ਖੁਦ ਪ੍ਰਸ਼ਾਸਨ ਬੁਲਾਇਆ ਵਾ ਪਿੰਡ ਦਾ ਇੱਕ ਮੁਖੀ ਆ ਉੱਤੇ ਜ਼ਿੰਮੇਵਾਰੀ ਆ ਪਿੰਡ ਦੀ ਅਮਨ ਸ਼ਾਂਤੀ ਬਹਾਰ ਰੱਖਣ ਦੀ ਠੀਕ ਆ ਜੀ ਜਿਹੜਾ ਬੰਦਾ ਖੁਦ ਪ੍ਰਸ਼ਾਸਨ ਨੂੰ ਬੇਨਤੀ ਕਰਨ ਦੇ ਆ ਵੀ ਮੇਰੇ ਪਿੰਡ ਦਾ ਆ ਕੇ ਮਾਹੌਲ ਸਹੀ ਰੱਖੋ ਆ ਕੇ ਕੰਟਰੋਲ ਕਰੋ ਉਹ ਬੰਦਾ ਖੁਦ ਕਿਉਂ ਪੁਲਿਸ ਦੇ ਫਾਇਰਿੰਗ ਕਰੂਗਾ ਜੇ ਕਿ ਚੌਂਕ ਦੇ ਵਿੱਚ ਸਰਪੰਚ ਸਾਹਿਬ ਖੜੇ ਜਿੱਦੀ ਜਗਾ ਹੋ ਜਿੱਥੇ ਝਗੜਾ ਹੁੰਦਾ ਪਿਆ ਜਿੱਥੇ ਮੁਲਾਜ਼ਮਾਂ ਦੇ ਗੋੜੀ ਲੱਗੀ ਆ ਉਹ ਤਕਰੀਬਨ 50 60 ਮੀਟਰ ਹਟਵੀਂ ਆ ਤੇ ਇਹਨਾਂ ਨੇ ਜਦੋਂ ਫਾਇਰਿੰਗ ਕੀਤੀ ਆ ਮੁਲਾਜ਼ਮਾਂ ਨੇ ਆ ਕੇ ਆਪਣੀ ਇਹਨਾਂ ਨੇ ਸਿਰਫ ਯਾਨੀ ਕਿ ਆਪਣੀ ਢੀੜ ਨੂੰ ਖੜੇੜ ਲਈ ਇਹਨਾਂ ਤੇ ਵੀ ਦੂਜੀ ਪਤਾ ਨਹੀਂ ਕਿ ਦੂਜੀ ਪਾਰਟੀ ਨੇ ਹਮਲਾ ਕੀਤਾ ਉਹਨਾਂ ਨੇ ਕੀਤਾ ਸੀਗਾ ਉਹਨਾਂ ਦੇ ਸੱਟ ਲੱਗੀ ਉਹ ਸਰਪੰਚ ਦੀ ਟੀਮ ਨੇ ਉਹਨਾਂ ਨੂੰ ਟ੍ਰੀਟ ਕੀਤਾ ਉਹਨਾਂ ਨੂੰ ਮੈਡੀਸਿਨ ਦਵਾਈ ਪਾਣੀ ਪਿਲਾਇਆ ਤੁਸੀਂ ਦੇਖੋ ਸਰਪੰਚ ਸਾਹਿਬ ਦੀ ਟੀਮ ਆਹ ਕੁਝ ਕਰਦੀ ਭਈ ਆ ਉਹਨਾਂ ਨੇ ਹਮਲਾ ਥੋੜੀ ਕਰਨਾ ਸੀਗਾ ਉਸ ਤੋਂ ਬਾਅਦ ਇਹ ਤੁਸੀਂ ਦੇਖੋ ਇਹ ਪ੍ਰਸ਼ਾਸਨ ਦਾ ਇਹ ਗਣਾ ਵੀ ਸਰਪੰਚ ਨੇ ਸਾਡੇ ਤੇ ਗੋਲੀ ਚਲਾ ਦਿੱਤੀ ਇਹ ਜਿਹੜਾ ਸਰਪੰਚ ਦਾ ਜਿਹੜਾ ਭਰਾ ਆ ਅਮਨਦੀਪ ਸਿੰਘ ਉਹਦੇ ਘਰ ਲੱਗੀ ਆ ਸਰਪੰਚ ਉਸ ਜਗ੍ਹਾ ਤੇ ਮੌਜੂਦ ਹੀ ਨਹੀਂ ਸੀ ਮੌਕੇ ਤੇ ਸਰਪੰਚ ਦੇ ਦੂਜੀ ਜਗ੍ਹਾ ਤੇ ਸੀਗਾ ਗੋਲੀ ਲੱਗਦੀ ਆ तकरीबन 9.5 ਦਾ ਘਟਨਾ ਆਏ ਤੁਸੀਂ ਇਹ ਦੇਖੋ ਇੱਕ ਫੈਕਟ ਆ ਜੇ ਇਹ 9.5 ਗੋਲੀ ਲੱਗੀ ਹੋਵੇ ਪਹਿਲੀ ਗੱਲ ਤੇ ਗੋਲੀ ਮਾਰ ਕੇ ਕੋਈ ਮਲਾਜਮ ਦੇ ਕੋਈ ਸਰਪੰਚ ਆਪਦੇ ਘਰੇ ਸੌ ਸਕਦਾ ਉਹ ਆਪਣੇ ਘਰੇ ਸੁਤਾ ਫਿਰ ਮਲਾਜਮਾ ਨੇ ਉਹਦੀ ਮੌਕੇ ਤੇ ਅਰੈਸਟ ਨਹੀਂ ਕੀਤੀ ਜੀ ਉਹਨੇ ਗੋਲੀ ਲਾਈ ਦੇ ਜੇ ਗੋਲੀ ਚਲਾਈ ਤੇ 4:30 ਵਜੇ ਆ ਕੇ ਬਕਾਇਦਾ ਉਹਦੇ ਸੀਸੀਟੀਵੀ ਤੋੜ ਕੇ ਫਿਰ ਜਾ ਕੇ ਉਹਦੀ ਅਰੈਸਟ ਕੀਤੀ ਸਰਪੰਚ ਸਾਹਿਬ ਗਲਤ ਸੀਗੇ ਠੀਕ ਆ ਜੀ ਫਿਰ ਨਰ ਸੀਸੀਟੀਵੀ ਤੋੜਨ ਦੀ ਕੀ ਜ਼ਰੂਰਤ ਪੈ ਗਈ ਇਹ ਤਾਂ ਥੋੜਾ ਸੀ ਮਲਾਈ ਮਨੇ ਬਕਾਇਦਾ 4:30 ਵਜੇ ਬਾਅਦ ਜਾ ਕੇ ਅਰੈਸਟ ਪਈ ਉਹਨਾਂ ਦੀ ਮੌਕੇ ਤੇ ਬੰਦਾ ਮੌਜੂਦ ਆ ਠੀਕ ਆ ਜੀ ਉਸ ਟਾਈਮ ਅਰੈਸਟ ਕਿਉਂ ਨਹੀਂ ਕੀਤਾ ਗਿਆ ਉਹਨੂੰ ਜੇ ਕਹਿੰਦੇ ਸਾਡੇ ਇਹ ਕਹਿਣਾ ਆ ਵੀ ਸਾਡੀ ਬੇਨਤੀ ਆ ਵੀ ਇਹ ਸਰਾਸਰ ਜਿਹੜਾ ਬਾ ਨਾਇਨਸਾਫ ਕੀਤਾ ਜਾ ਰਿਹਾ ਵਾ ਸਰਪੰਚ ਸਾਹਿਬ ਦੇ ਨਾਲ ਅਚਾਨਕ ਕੀ ਗੱਲਬਾਤ ਕੀ ਪੂਰਾ ਹੋ ਰਿਹਾ ਸਰ ਮੇਰਾ ਨਾਮ ਗੁਰਪ੍ਰਤਾਪ ਸਿੰਘ ਆ ਸਰਪੰਚ ਪਿੰਡ ਚੰਬਾਖੁਰ ਤੋਂ ਬੇਨਤੀ ਦਾਂ ਵੀ ਇਹਨਾਂ ਦਾ ਡਿਸਪਿਊਟ ਚੱਲਦਾ ਪਿਆ ਸੀ ਕਾਫੀ ਦਿਨਾਂ ਤੋਂ ਉਹਨਾਂ ਦੀ ਬਕਾਇਦਾ ਅਫੇਅਰ ਵੀ ਲਾਂਚ ਕੀਤੀ ਗਈ ਆ ਉਹ ਹੀ ਜਿਨ੍ਹਾਂ ਦੀ ਆਫਰ ਲਾਂਚ ਹੋਈ ਆ ਉਹਨਾਂ ਦੀ ਕੋਈ ਅਰੈਸਟ ਵਗੈਰਾ ਨਹੀਂ ਪਈ ਸੀ ਤੇ ਉਹ ਫੇਰ ਕੱਲ ਡਿਸਪਿਊਟ ਨਾਲ ਦਾ ਸਟਾਰਟ ਹੋ ਗਿਆ ਤੇ ਸਰਪੰਚ ਸਾਹਿਬ ਨੇ ਆਪ ਖੁਦ ਫੋਨ ਲਾ ਕੇ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਵੀ ਤੁਸੀਂ ਆਓ ਇੱਥੇ ਡਿਸਪਿਊਟ ਜਿਹੜਾ ਵਾ ਜਿਆਦਾ ਵੱਧਾ ਜਾ ਰਿਹਾ ਵਾ ਉਹ ਵਾਰ-ਵਾਰ ਫੋਨ ਕਰਨ ਦੇ ਬਾਵਜੂਦ ਵੀ ਜਦੋਂ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਪ੍ਰਸ਼ਾਸਨ ਆਇਆ ਠੀਕ ਆ ਜਦੋਂ ਪ੍ਰਸ਼ਾਸਨ ਆਇਆ ਵਾ ਤੇ ਕੁਲਦੀਪ ਸਿੰਘ ਜਿਹੜਾ ਸਰਪਾਚੂ ਆਪਣੇ ਘਰ ਬਕਾਇਦਾ ਇੰਨਾ ਚੌਂਕ ਦੇ ਵਿੱਚ ਖੜੇ ਸੀਗੇ ਉਹ ਜਿੱਥੇ ਡਿਸਪਿਊਟ ਹੁੰਦਾ ਪਿਆ ਲੜਾਈ ਹੁੰਦੀ ਪਈ ਉਹ ਹੋਰ ਜਗ੍ਹਾ ਸੀਗੀ ਜਿਹੜੀ ਇਹ ਮੁਲਾਜ਼ਮ ਸਾਹਿਬ ਕਹਿੰਦੇ ਆ ਵੀ ਕੁਲਦੀਪ ਸਿੰਘ ਸਰਪੰਚ ਨੇ ਜਿਹੜਾ ਗੋਲੀ ਚਲਾਈ ਉਹਨਾਂ ਤੇ ਹਨਾ ਦੇਖੋ ਉਹ ਬੰਦੇ ਜਿਹੜੇ ਬੰਦੇ ਨੇ ਖੁਦ ਪ੍ਰਸ਼ਾਸਨ ਬੁਲਾਇਆ ਵਾ ਪਿੰਡ ਦਾ ਇੱਕ ਮੁਖੀ ਆ ਉੱਤੇ ਜ਼ਿੰਮੇਵਾਰੀ ਆ ਪਿੰਡ ਦੀ ਅਮਨ ਸ਼ਾਂਤੀ ਬਹਾਰ ਰੱਖਣ ਦੀ ਠੀਕ ਆ ਜੀ ਜਿਹੜਾ ਬੰਦਾ ਖੁਦ ਪ੍ਰਸ਼ਾਸਨ ਨੂੰ ਬੇਨਤੀ ਕਰਨ ਦਿਆ ਵੀ ਮੇਰੇ ਪਿੰਡ ਦਾ ਆ ਕੇ ਮਾਹੌਲ ਸਹੀ ਰੱਖੋ ਆਕੇ ਕੰਟਰੋਲ ਕਰੋ ਉਹ ਬੰਦਾ ਖੁਦ ਕਿਉਂ ਪੁਲਿਸ ਦੇ ਫਾਇਰ ਫਾਇਰਿੰਗ ਕਰੂਗਾ ਠੀਕ ਹੈ ਜੀ ਦੂਸਰੀ ਗੱਲ ਇੱਕ ਗੱਡੀ ਪਹਿਲ ਨਵਾਈ ਆ ਉਹਨਾਂ ਨੇ ਫਾਇਰ ਨਹੀਂ ਕੀਤੀ ਠੀਕ ਆ ਤੀਸਰੀ ਗੱਲ ਇਹ ਆ ਦੂਸਰੀਆਂ ਗੱਡੀਆਂ ਆਈਆਂ ਵਾਂ ਜਦੋਂ ਜਦੋਂ ਆਏ ਉਦੋਂ ਵੀ ਡਿਸਪੂਟ ਚੱਲਦਾ ਪਿਆ ਸੀਗਾ ਉਹ ਜੇ ਇੱਕ ਚੌਂਕ ਦੇ ਵਿੱਚ ਸਰਪੰਚ ਸਾਹਿਬ ਖੜੇ ਜਿੱਦੀ ਜਗ੍ਹਾ ਹੋ ਜਿੱਥੇ ਝਗੜਾ ਹੁੰਦਾ ਪਿਆ ਜਿੱਥੇ ਮੁਲਾਜ਼ਮ ਤੇ ਗੋੜੀ ਲੱਗੀ ਆ ਉਹ ਤਕਰੀਬਨ 50 60 ਮੀਟਰ ਹਟਵੀਂ ਆ ਗੱਡੀਆਂ ਦੇ ਕੋਲ ਆਇਆ ਗੱਡੀਆਂ ਤੇ ਮੁਲਾਜ਼ਮ ਸਾਹਿਬ ਆਏ ਸੀਗੇ ਡਿਪਟੀ ਸਾਹਿਬ ਵੀ ਆਏ ਸੀਗੇ ਬਾਅਦ ਚ ਉਹ ਬਾਅਦ ਚ ਆਏ ਸੀਗੇ ਤੇ ਇਹਨਾਂ ਨੇ ਜਦੋਂ ਫਾਇਰਿੰਗ ਕੀਤੀ ਆ ਮੁਲਾਜ਼ਮਾਂ ਨੇ ਆ ਗਏ ਆਪਣੀ ਇਹਨਾਂ ਨੇ ਸਿਰਫ ਯਾਨੀ ਕਿ ਆਪਣੀ ਢੀੜ ਨੂੰ ਖਦੇੜਨ ਲਈ ਇਹਨਾਂ ਤੇ ਵੀ ਦੂਜੀ ਪਤਾ ਨਹੀਂ ਕਿ ਦੂਸਰੀ ਪਾਰਟੀ ਨੇ ਹਮਲਾ ਕੀਤਾ ਉਹਨਾਂ ਨੇ ਕੀਤਾ ਸੀਗਾ ਉਹਨਾਂ ਦੇ ਵੀ ਛੱਟ ਲੱਗੀ ਉਹ ਸਰਪੰਚ ਦੀ ਟੀਮ ਨੇ ਉਹਨਾਂ ਨੂੰ ਟ੍ਰੀਟ ਕੀਤਾ ਉਹਨਾਂ ਨੂੰ ਮੈਡੀਸਿਨ ਦਵਾਈ ਪਾਣੀ ਪਲਾਇਆ ਤੁਸੀਂ ਦੇਖੋ ਸਰਪੰਚ ਸਾਹਿਬ ਦੀ ਟੀਮ ਆਹ ਕੁਝ ਕਰਦੀ ਪਈ ਆ ਉਹਨਾਂ ਨੇ ਹਮਲਾ ਥੋੜੀ ਕਰਨਾ ਸੀਗਾ ਠੀਕ ਆ ਜੀ ਉਸ ਤੋਂ ਬਾਅਦ ਇਹ ਤੁਸੀਂ ਦੇਖੋ ਇਹ ਪ੍ਰਸ਼ਾਸਨ ਦਾ ਇਹ ਗਣਾ ਵੀ ਸਰਪੰਚ ਨੇ ਸਾਡੇ ਤੇ ਗੋਲੀ ਚਲਾਦੀ। ਇਹ ਗੋਲੀ ਲੱਗੀ ਪੁਲਿਸ ਦੇ ਉਹ ਘਰ ਚ ਲੱਗੀ ਆ ਕਿ ਬਾਹਰ ਬਣੀ ਚ। ਉਹ ਜਿਹੜੀ ਗੋਲੀ ਲੱਗੀ ਆ ਜਦੋਂ ਉਹਨਾਂ ਨੇ ਫਾਇਰਿੰਗ ਕੀਤੀ ਆ। ਤੁਹਾਡੇ ਨਾਲ ਇਹ ਜਿਹੜਾ ਸਰਪੰਚ ਦਾ ਜਿਹੜਾ ਭਰਾ ਆ ਅਮਨਦੀਪ ਸਿੰਘ ਉਹਦੇ ਘਰ ਲੱਗੀ ਆ। ਸਰਪੰਚ ਉਸ ਜਗ੍ਹਾ ਤੇ ਮੌਜੂਦ ਹੀ ਨਹੀਂ ਸੀ ਮੌਕੇ ਤੇ। ਸਰਪੰਚ ਦੇ ਦੂਸਰੀ ਜਗ੍ਹਾ ਤੇ ਸੀਗਾ। ਗੋਲੀ ਲੱਗਦੀ ਆ ਤਕਰੀਬਨ 9:30 ਦਾ ਘਟਨਾ ਆਈ। ਠੀਕ ਹੈ ਜੀ। ਦੇਖੋ 9:30 ਦੀ ਘਟਨਾ ਵਾ। ਤੁਸੀਂ ਇਹ ਦੇਖੋ ਇੱਕ ਫੈਕਟ ਹੈ ਜੀ ਇਹ ਤਾਂ ਸਾਢੇ 9 ਗੋਲੀ ਲੱਗੀ ਹੋਵੇ ਪਹਿਲੀ ਗੱਲ ਤੇ ਗੋਲੀ ਮਾਰ ਕੇ ਕੋਈ ਮੁਲਾਜ਼ਮ ਦੇ ਕੋਈ ਸਰਪੰਚ ਆਪਦੇ ਘਰੇ ਸੌ ਸਕਦਾ ਉਹ ਆਪਣੇ ਘਰੇ ਸੁਤਾ ਫਿਰ ਮੁਲਾਜ਼ਮਾਂ ਨੇ ਉਹਦੀ ਮੌਕੇ ਤੇ ਅਰੈਸਟ ਨਹੀਂ ਕੀਤੀ ਜੀ ਉਹਨੇ ਗੋਲੀ ਲਾਈ ਹੀ ਦੇ ਜੇ ਗੋਲੀ ਚਲਾਈ ਤੇ ਸਾਢੇ 4 ਵਜੇ ਆ ਕੇ ਬਕਾਇਦਾ ਉਹਦੇ ਸੀਸੀਟੀਵੀ ਤੋੜ ਕੇ ਫਿਰ ਜਾ ਕੇ ਉਹਦੀ ਅਰੈਸਟ ਕੀਤੀ ਜੇ ਸਹੀ ਸੀਗਾ ਮੁਲਾਜ਼ਮ ਜੇ ਬੰਦਾ ਸਾਡਾ ਗਲਤ ਉਹ ਸਰਪੰਚ ਸਾਹਿਬ ਗਲਤ ਸੀਗੇ ਠੀਕ ਹੈ ਜੀ ਫਿਰ ਨਾ ਸੀਸੀਟੀਵੀ ਤੋੜਨ ਦੀ ਕੀ ਜ਼ਰੂਰਤ ਪੈ ਗਈ ਮਲਾਰੀ ਮਨੇ ਪਰਚਾ ਸੀ ਠੀਕ ਹੈ ਜੀ ਬਾਕਾਇਦਾ 4:30 ਵਜੇ ਬਾਅਦ ਜਾ ਕੇ ਅਰੈਸਟ ਪਈ ਉਹਨਾਂ ਦੀ ਮੌਕੇ ਤੇ ਬੰਦੇ ਮੌਜੂਦ ਆ ਠੀਕ ਹੈ ਜੀ ਉਸ ਟਾਈਮ ਅਰੈਸਟ ਕਿਉਂ ਨਹੀਂ ਕੀਤਾ ਗਿਆ ਉਹਨੂੰ ਤੁਹਾਡਾ ਕੀ ਜੇ ਕਹਿੰਦੇ ਸਾਡੇ ਇਹ ਕਹਿਣਾ ਹੋ ਆ ਵੀ ਸਾਡੀ ਬੇਨਤੀ ਆ ਵੀ ਇਹ ਸਰਾਸਰ ਜਿਹੜਾ ਵਾ ਨਾ ਇਨਸਾਫ ਕੀਤਾ ਜਾ ਰਿਹਾ ਵਾ ਸਰਪੰਚ ਸਾਹਿਬ ਦੇ ਨਾਲ ਅਸੀਂ ਇਹ ਚੀਜ਼ ਚਾਹੁੰਦੇ ਆ ਵੀ ਇਹਦੀ ਬਾਕਾਇਦਾ ਸੱਟ ਬਣਾ ਕੇ ਮਾਨਜੋਗ ਜੱਜ ਸਾਹਿਬ ਵੱਲੋਂ ਕੋਈ ਟੀਮ ਬਣਾਈ ਜਾਵੇ ਸਟ ਬਣਾਈ ਜਾਵੇ ਇਹਦੀ ਪ੍ਰੋਪਰ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ ਕਿੰਨੇ ਬੰਦੇ ਜਿਹੜੇ ਅਰੈਸਟ ਕੀਤੇ ਹੋਣਾ ਇਸ ਟਾਈਮ ਇੱਕ ਤੇ ਸਰਪੰਚ ਸਾਹਿਬ ਦੋ ਤਿੰਨ ਚਾਰ ਪੰਜ ਬੰਦੇ ਅਰੈਸਟ ਆ ਪੰਜ ਛੇ ਬੰਦੇ ਪ੍ਰੋਪਰ ਕਾਊਂਟਿੰਗ ਨਹੀਂ ਗਈ ਠੀਕ ਹੈ ਜੀ ਸਰਪੰਚ ਸਮੇਤ ਸਰਪੰਚ ਸਮੇਤ ਆ ਤੇ ਆਮ ਆਦਮੀ ਪਾਰਟੀ ਦੇ ਜਿਹੜੇ ਸਰਪੰਚ ਆਮ ਆਦਮੀ ਪਾਰਟੀ ਦੇ ਆ ਜਿਨ੍ਹਾਂ ਦਾ ਝਗੜਾ ਹੋਇਆ ਉਹ ਕੋਣ ਦੂਜੇ ਇਹਨਾਂ ਦੀਆਂ ਦੋ ਪਾਰਟੀਆਂ ਵੇਖੋ ਮੇਰਾ ਬਨਾਲਦਾ ਪਿੰਡ ਹੈ ਨਾ ਉਹ ਮੇਰੇ ਖਿਆਲ ਨਾਲ ਅਕਾਲੀ ਦਲ ਨਾਲ ਸੰਬੰਧਤ ਆ ਪਾਰਟੀ ਦੂਜੀ ਇਹਨਾਂ ਦੇ ਗਰੁੱਪਾਂ ਦਾ ਦੋ ਡਿਸਪਿਊਟ ਚੱਲਦੇ ਪਏ ਆ ਇੱਕ ਕਾਫੀ ਟਾਈਮ ਤੋਂ ਚੱਲਦਾ ਪਿਆ ਬਕਾਇਦਾ ਐਫਆਈਆਰ ਲਾਂਚ ਹੋਈ ਵਈ ਪਰ ਜਿਹੜੇ ਬੰਦੇ ਦੀ ਐਫਆਈਆਰ ਲਾਂਚ ਹੋਈ ਆ ਉਹਨਾਂ ਦੀ ਅरेस्ट ਅਜੇ ਤੱਕ ਨਹੀਂ ਪਈ ਠੀਕ ਹੈ ਜੀ ਬਕਾਇਦਾ ਇਹਨਾਂ ਦਾ 10 ਤੋਂ ਉੱਪਰ ਦੇ ਹੋ ਗਏ ਆ ਝਗੜੇ ਨੂੰ ਤੇ ਇਹ ਬੰਦਾ ਮੌਕੇ ਦੇ ਮਜੂਰ ਸੀਗਾ ਤੇ ਜਿਹੜੇ ਬੰਦੇ ਦਾ 9.5 ਝਗੜਾ ਹੁੰਦਾ 9.5 ਗੋਲੀ ਲੱਗਦੀ ਉਹਦੀ ਅरेस्ट ਕਹਿੰਦੇ 4.5 ਵਜੇ ਜਾ ਕੇ ਪਾਈ ਆ ਤੁਸੀਂ ਕੀ ਮੰਗ ਕਰਦੇ ਆ ਅਸੀਂ ਮੰਗ ਇਹ ਕਰਦੇ ਵੀ ਜਿਹੜਾ ਸਰਪੰਚ ਸਾਡਾ ਬਿਲਕੁਲ ਨਿਰਦੋਸ਼ ਆ ਅਸੀਂ ਇਹ ਚੀਜ਼ ਚਾਹੁੰਦੇ ਆ ਵੀ ਏਦਾਂ ਦੀ ਜਿਹੜੀ ਆ ਜਿਹੜੀ ਗੋਲੀ ਲੱਗੀ ਆ ਜਾਂ ਦੇ ਪੁਲਿਸ ਕੋਲੋਂ ਬਾਈ ਮਿਸਟੇਕ ਆਪਣੇ ਵੈਪਨ ਦੇ ਨਾਲ ਖੁਦ ਹੀ ਕਿਸੇ ਮੁਲਾਜ਼ਮ ਕੋਲ ਲੱਗੀ ਆ ਜਾਂ ਉਹਨਾਂ ਨੇ ਹਵਾਈ ਫਾਇਰ ਕੀਤਾ ਜਾਂ ਉਹਨਾਂ ਦੀ ਕੰਧ ਨਾਲ ਲੱਗ ਕੇ ਉਹਨਾਂ ਤੇ ਲੱਗੀ ਆ ਸਰਪੰਚ ਇਸ ਚੀਜ਼ ਬਿਲਕੁਲ ਵੀ ਨਿਰਦੋਸ਼ ਨਾ ਉਹਨੂੰ ਵੈਪਨ ਚਲਾਉਣਾ ਆਉਂਦਾ ਵਾ ਨਾ ਲਗੋ ਵੈਪਨ ਹੈਗਾ ਵਾ ਨਾ ਉਹ ਨਾ ਉੱਥੇ ਮੌਕੇ ਤੇ ਮੌਜੂਦ ਸੀਗਾ ਇਹਦੀ ਪ੍ਰੋਪਰ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਆ ਅਸੀਂ ਇਹ ਚੀਜ਼ ਦੀ ਮੰਗ ਕਰਦੇ ਆਂ ਨਹੀਂ ਮੈਂ ਮੌਕੇ ਤੇ ਨਹੀਂ ਮੈਂ ਨਾਲ ਦੇ ਪਿੰਡ ਦਾ ਸਰਪੰਚ ਆ ਜੀ ਸਰ ਜਦੋਂ ਗੋਲੀਆਂ ਚ ਛੱਲਾਂਦੀਆਂ ਸੀ ਬਸ ਉਹਨੂੰ ਅਮਨਦੀਪ ਸਿੰਘ ਸਰ ਜੀ ਪਿੰਡ ਪਿੰਡ ਕੋੜਮਾ ਖਾਣਾ ਕੀ ਗੱਲਬਾਤ ਕੀ ਘਟਨਾ ਹੋਈ ਹੈ ਜੀ ਮੁੰਡੇ ਕਹਿੰਦੇ ਵੀ ਅਸੀਂ ਗਾਣੇ ਲਾਉਣੇ ਆ ਚੌਂਕ ਦੇ ਵਿੱਚ ਅ ਅਰਸ਼ਦੀਪ ਸਿੰਘ ਰਿਪਾਤ ਸਿੰਘ ਜਸ਼ਨ ਉਹ ਕਹਿੰਦੇ ਅਸੀਂ ਗਾਣੇ ਲਾਉਣੇ ਚੌਂਕ ਦੇ ਵਿੱਚ ਤੇ ਅਸੀਂ ਆਖਿਆ ਵੀ ਚੌਂਕ ਦੇ ਵਿੱਚ ਗਾਣੇ ਨਹੀਂ ਤੁਸੀਂ ਲਾਉਣੇ ਠੀਕ ਆ ਤੇ ਬਾਅਦ ਚ ਇਹਨਾਂ ਕਹਿੰਦੇ ਚੌਂਕ ਦੀ ਛੱਡੋ ਕਹਿੰਦਾ ਤੁਹਾਡੇ ਬੂਹੇ ਗਾੜੀ ਲਾਵਾਂਗੇ ਤੇ ਮੈਂ ਗਿਆ ਹਾਂ ਕੰਮ ਦੇ ਮੈਂ ਕੰਮ ਤੋਂ ਹੱਲ ਆਣ ਕੇ ਖਲੋਤਾ ਹੀ ਆ ਤੇ ਮੈਂ ਉਹਨਾਂ ਨੂੰ ਕਿਹਾ ਵੀ ਇਦਾਂ ਗਾਣੇ ਨਹੀਂ ਲਾਉਣੇ ਤੁਸੀਂ ਇਸੇ ਗੱਲੋਂ ਹੀ ਉਹਨਾਂ ਪੈਂਦੇ ਸੱਟੇ ਕੜੋਗੜਾ 8 10 ਜਾਣੇ ਇਕੱਠੇ ਹੋ ਗਏ ਉਹ ਸਾਡੇ ਗਲ ਪੈ ਗਏ ਮੇਰੇ ਆ ਦੱਤਰ ਮਾਰ ਗਿਆ ਉਹਨਾਂ ਸਿਰ ਤੇ ਵੀ ਵੱਜਾ ਤੇ ਇੱਥੇ ਵੀ ਠੀਕ ਆ ਤੇ ਬਾਅਦ ਚ ਚਲੋ ਉਹ ਵੀ ਦਾਖਲ ਹੋ ਗਏ ਕਿ ਮੈਂ ਵੀ ਦਾਖਲ ਹੋ ਗਿਆ ਬਾਜੇ ਸ਼ਾਮ ਨੂੰ ਜਦੋਂ ਹਨੇਰਾ ਹੋ ਗਿਆ ਉਦੋਂ ਜਨਕੀ ਮੈਂ ਸਾਡੇ ਰਿਸ਼ਤੇਦਾਰ ਪਤਾ ਲੈਣ ਆਏ ਜਦੋਂ ਦਾਖਲ ਹੋ ਗਏ ਤੇ ਪਤਾ ਲੈਣ ਆਏ ਉਹ ਤੇ ਇੰਨਾ ਸਰਪੰਚ ਬਲਦੇਵ ਸਿੰਘ ਚੇਅਰਮੈਨ ਹੋਣੀ ਤੇ ਉਹਦਾ ਮੰਜਿੰਦਰ ਤੇ ਇੱਕ ਲੱਗਿਆ ਰਕੀ ਤੇ ਮੁੰਡਾ ਇੰਨਾ ਕਹਿਤਾ ਵੀ ਬੰਦੇ ਆ ਗਏ ਬੰਦੇ ਆ ਗਏ ਇਹ ਨਜਾਇਜ਼ ਹੀ ਉਹਨਾਂ ਬੰਦਿਆਂ ਦੇ ਗੱਲ ਪੈ ਗਏ ਆਣ ਕੇ ਤੇ ਅਸੀਂ ਆਪਣਾ ਬਚਾਅ ਕਰਨ ਵਾਸਤੇ ਉੱਤੋਂ ਕੋਠੇ ਦੇ ਉੱਤੇ ਚੜ ਗਏ ਆ ਠੀਕ ਆ ਤੇ ਮੰਜਿੰਦ ਘੋਣਾ ਨੇ ਫਾਇਰ ਕੱਢੇ ਆ ਠੀਕ ਆ ਤੇ ਅਸੀਂ ਆਪਣੀਆਂ ਲੋ ਬਚਾਉਣ ਲਈ ਇੱਟੇ ਮਾਰ ਰਹੇ ਆ ਬਾਅਦ ਉਹਨਾਂ ਵੀ ਇੱਟੇ ਮਾਰ ਰਹੇ ਆ ਆਪਦੇ ਬੰਦੇ ਸੱਦੇ ਉਹਨਾਂ ਵੀ ਕਾਫੀ ਮੁਲਖ ਹੋ ਗਿਆ ਉਹਨਾਂ ਕੋਲੋਂ ਸਾਡੇ ਕੋਲੋਂ ਨਿਕਲਣਾ ਮੁਸ਼ਕਲ ਹੋ ਗਿਆ ਪਹਿਲਾਂ ਇੱਕ ਬਲੈਰੋ ਗੱਡੀ ਆਈ ਸਾਡੇ ਕੋਲ ਮੁਲਾਜ਼ਮਾਂ ਦੀ ਉਹਨੇ ਕਿਹਾ ਵੀ ਕੋਈ ਗੱਲ ਨਹੀਂ ਬਹਿ ਜੋ ਅਸੀਂ ਬਹਿ ਗਏ ਠੀਕ ਹੈ ਅਸੀਂ ਚੁੱਪੋ ਕੇ ਬਹਿ ਗਏ ਆ ਤੇ ਉਹ ਮੁਲਾਜ਼ਮਾ ਸਾਡੇ ਕੋਲ ਹੀ ਰਿਹਾ ਬਾਅਦ ਵਿੱਚ ਦੂਸਰੀ ਗੱਡੀ